ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਹਿਣੇ ਵਾਲਾ ਤਾਂ ਮਿੰਟ 'ਚ ਕਹਿ ਦਿੰਦਾ ਵੀ ਕਿਆ ਕੰਮ ਹੈ, ਬਟ ਜਿਹਨੇ ਕੰਮ ਨਹੀਂ ਕਰਨਾ ਉਹਦੇ ਵਾਸਤੇ ਕੋਈ ਕੰਮ ਨਹੀਂ, ਜਿਹਨੇ ਕਰਨਾ ਉਹਦੇ ਵਾਸਤੇ ਬਹੁਤ ਕੰਮ ਹੈ। ਖਾਸ ਕਰਕੇ ਡਿਊਟੀਆਂ ਵਾਲੇ, ਚਾਹੇ ਕੋਈ ਪ੍ਰਾਈਵੇਟ ਜੋਬ ਕਰ ਰਿਹਾ, ਚਾਹੇ ਕੋਈ ਗੌਰਮੈਂਟ ਜੋਬ ਕਰਦਾ, ਜਿਹਨੇ ਕੰਮ ਕਰਨਾ ਉਹਦੇ ਵਾਸਤੇ ਬਹੁਤ ਕੰਮ ਹੈ। ਹੁਣ ਸਵੇਰੇ ਤੁਸੀਂ ਦੇਖ ਲਓ ਵੀ ਮੈਂ ਜਿਵੇਂ ਮੇਰੀ ਤਾਂ ਪ੍ਰਾਈਵੇਟ ਜੋਬ ਹੀ ਹੈ, ਪਰ ਫਿਰ ਵੀ ਸਾਰਾ ਕੰਮ ਹੈ ਜਿਹੜਾ ਕਰਕੇ ਜਾਣਾ ਹੁੰਦਾ, ਬੱਚਿਆਂ ਨੂੰ ਤਿਆਰ ਕਰਕੇ ਭੇਜਣਾ, ਹਸਬੈਂਡ ਅਰਲੀ ਚਲੇ ਜਾਂਦੇ ਆ ਸਾਢੇ ਪੰਜ ਵਜੇ, ਸਾਰੀ ਸਾਫ਼ ਸਫਾਈ ਕਰਨੀ, ਮੰਮੀ ਉਹਨਾਂ ਦੇ ਵਾਸਤੇ ਸਬਜ਼ੀ ਬਣਾ ਕੇ ਰੱਖਣੀ, ਆਟਾ ਗੁੰਨ ਕੇ ਰੱਖਣਾ, ਰੋਟੀ ਉਹ ਤਾਜ਼ੀ ਬਣਾ ਲੈਂਦੇ ਆ। ਇਸ ਕਰਕੇ ਕੰਮ ਹੈ ਜਿਹੜੇ ਉਹ ਕਦੇ ਵੀ ਨਹੀਂ ਮੁੱਕਦੇ ਹੈਗੇ। ਕਿਚਨ ਕਾਊਂਟਰ ਸਾਫ਼ ਕਰਕੇ ਜਾਣਾ, ਭਾਂਡੇ ਸਾਰੇ ਸਾਫ਼ ਕਰਕੇ ਜਾਣੇ, ਕਿਉਂਕਿ ਮੈਨੂੰ ਸੈਟਿਸਫੈਕਸ਼ਨ ਨਹੀਂ ਹੁੰਦੀ, ਮੈਨੂੰ ਚੰਗਾ ਨਹੀਂ ਲੱਗਦਾ ਜਦੋਂ ਆ ਕੇ ਮੈਨੂੰ ਸੈਲਫ ਗੰਦੀ ਦਿਖੇ ਜਾਂ ਭਾਂਡੇ ਆ ਜਿਹੜੇ ਉਹ ਗੰਦੇ ਦਿਖਣ। ਭਾਂਡੇ ਸਾਫ਼ ਕਰਨੇ, ਭਾਂਡੇ ਜਿਹਦੇ ਨਾਲ ਆਪਾਂ ਸਾਫ਼ ਮਾਂਜਦੇ ਹਾਂ ਉਹ ਵੀ ਕੱਪੜਾ ਸਾਫ਼ ਕਰਨਾ। ਦੇਖੋ, ਕਿਚਨ ਕਾਊਂਟਰ ਬਿਲਕੁਲ ਸਾਫ਼ ਹੈ, ਕਿੰਨੀ ਸੋਹਣੀ ਲੱਗ ਰਹੀ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।